ਕੌਣ ਸੰਗਤ ਵਿੱਚ ਆ ਕੇ ਜਾਗਦੇ? ਹਜ਼ੂਰ ਨੇ ਕਿਹਾ, ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸ਼ਰਨ ਨਾਨਕ ਤੇ ਆਏ। ਜਿਨ੍ਹਾਂ ਦੇ ਮਸਤਕ ਦੇ ਭਾਗ ਜਾਗੇ, ਗੁਰੂ ਨੇ ਨਜ਼ਰ ਦ੍ਰਿਸ਼ਟੀ ਕੀਤੀ, ਉਹਨਾਂ ਨੂੰ ਸੰਗਤ ਵਿੱਚ ਬਿਠਾ ਕੇ ਗੁਰੂ ਨੇ ਪ੍ਰਵਾਨ ਕਰ ਲਿਆ। ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇੰਨੀ ਵੱਡੀ ਸ਼ਕਤੀ ਹੈ, ਇਹਨੂੰ ਨਿਰੰਤਰ ਲਗਾਤਾਰ ਪੜ੍ਹਿਓ, ਫਿਰ ਬਾਣੀ ਤੁਹਾਡੇ ਜੀਵਨ ਵਿੱਚ ਕੰਮ ਕਰੇਗੀ। ਅਸੀਂ ਲੋਕ ਆਪ ਵਿਸ਼ਵਾਸ ਵਿੱਚ ਪਤਾ ਕਿਉਂ ਆ ਗਏ? ਕਿਉਂਕਿ ਇੱਕ ਦਿਨ ਪੜ੍ਹਦੇ ਹੋ, ਦਸ ਦਿਨ ਨਾਗੇ ਪੈ ਜਾਂਦੇ ਨੇ। ਇੱਕ ਦਿਨ ਪਾਠ ਕਰਦੇ ਹੋ, ਚਾਰ ਦਿਨ ਨੇਮ ਨਹੀਂ ਹੁੰਦਾ। ਇੱਕ ਦਿਨ ਆਉਂਦੇ ਹੋ, ਦਸ ਦਿਨ ਨਾਗਾ। ਇਹ ਤਾਂ ਕੋਈ ਰੋਗੀ ਵੀ ਟਾਵਾਂ ਟਾਵਾਂ ਦਵਾਈ ਖਾਵੇ, ਉਹਦਾ ਰੋਗ ਨਹੀਂ ਹਟਦਾ, ਜਿੰਨਾ ਮਰਜ਼ੀ ਮਾਹਰ ਡਾਕਟਰ ਹੋਵੇ। ਕਿਸੇ ਰੋਗੀ ਨੂੰ ਲਗਾਤਾਰ ਕੰਟੀਨਿਊ ਦੱਸਿਆ ਹੋਇਆ ਪਰਹੇਜ਼ ਸੰਜਮ ਰੱਖ ਕੇ ਦਵਾਈ ਖਾਣੀ ਪੈਂਦੀ ਹੈ। ਸਿੱਖਾ, ਸੰਜਮ ਦੇ ਨਾਲ, ਨੇਮ ਨਾਲ ਗੁਰੂ ਦੀ ਬਾਣੀ ਪੜ੍ਹ ਕੇ ਵੇਖੀ, ਇਹ ਬਾਣੀ ਤੇਰੇ ਤੇ ਅਸਰ ਕਰੇਗੀ। ਇੰਨੀ ਵੱਡੀ ਤਾਕਤ ਹੈ। ਚੌਗਿਰਦ ਹਮਾਰੇ ਰਾਮ ਕਾਰ, ਸਿੱਖ ਦੇ ਆਲੇ ਦੁਆਲੇ ਕੰਮ ਕਰਦੀ ਹੈ ਬਾਣੀ। ਬਾਣੀ ਇੰਨੀ ਵੱਡੀ ਤਾਕਤ ਹੈ ਕਿ ਇਹ ਬਾਣੀ ਤੁਹਾਡੇ ਨਾਲ ਰਹਿਣ ਲੱਗ ਜਾਏਗੀ। ਪ੍ਰਤੱਖ ਵਰਤੇ ਗਿਆ ਇਹਦਾ ਤਾਣ, ਗਾਵੇ ਕੋ ਤਾਣ ਹੋਵੇ ਕਿਸੇ ਤਾਣ। ਸ਼ਬਦ ਦੀ ਤਾਕਤ ਨਾਲ ਵਰਤਣ ਲੱਗ ਜਾਂਦੀ। ਸ਼ਰਤ ਇਹ ਹੈ ਸਿੱਖ ਉਹਨੂੰ ਲਗਾਤਾਰ ਆਪਣੇ ਜੀਵਨ ਵਿੱਚ ਧਾਰਨਾ ਕਰੇ। ਇਹਨੂੰ ਹਰ ਰੋਜ਼ ਲਗਾਤਾਰ ਪੜ੍ਹਨਾ ਪੈਂਦਾ, ਨੇਮ ਵਿੱਚ ਜਾਪ ਕਰਨਾ ਪੈਂਦਾ, ਫਿਰ ਗੁਰੂ ਦਾ ਸ਼ਬਦ ਜਿਹੜਾ ਉਹ ਕੰਮ ਕਰਦਾ। ਇੱਕ ਚੀਜ਼ ਖਿਆਲ ਵਿੱਚ ਰੱਖਿਓ, ਜਦੋਂ ਸੁਰਤੀ ਸ਼ਬਦ ਦੇ ਇਰਦ ਗਿਰਦ ਰਹਿਣ ਲੱਗ ਜਾਏ, ਜਿਵੇਂ ਦਹੀਂ ਦਾ ਚਮਚਾ ਦੁੱਧ ਵਿੱਚ ਪਾਉਂਗੇ ਨਾ, ਕੁਝ ਘੰਟਿਆਂ ਬਾਅਦ ਉਹ ਦਹੀਂ ਦੁੱਧ ਨੂੰ ਆਪਣਾ ਰੂਪ ਬਣਾ ਲੈਂਦਾ। ਜਦੋਂ ਸੁਰਤੀ ਸ਼ਬਦ ਦੇ ਸੰਪਰਕ ਵਿੱਚ ਰਹਿਣ ਲੱਗ ਜਾਏ, ਸੁਰਤ ਸ਼ਕਤੀਸ਼ਾਲੀ ਹੋ ਜਾਂਦੀ ਹੈ। ਜਿਹੜੀ ਗੱਲ ਗੁਰੂ ਨੇ ਕਹੀ ਸੀ, ਇੱਕ ਸਰੀਰ ਵਿੱਚ ਸਵਾ ਲੱਖ ਸਰੀਰ ਜਿੰਨੀ ਤਾਕਤ ਆ ਗਈ। ਐਵੇਂ ਥੋੜੀ ਸਵਾ ਲੱਖ ਨਾਲ ਇੱਕ ਲੜਾ ਦਿੱਤਾ। ਉਹ ਉਹਨਾਂ ਉੱਤੇ ਚੀਜ਼ ਵਾਪਰੀ ਹੈ ਜਿਨ੍ਹਾਂ ਦੀ ਸੁਰਤ ਸ਼ਬਦ ਦੇ ਸੰਪਰਕ ਵਿੱਚ ਰਹੀ ਔਰ ਸੁਰਤੀ ਦੀ ਤਾਸੀਰ ਬਦਲ ਗਈ, ਇੰਨੀ ਤਾਕਤ ਉਸ ਸੁਰਤ ਵਿੱਚ ਆ ਗਈ। ਇਹ ਖਿਆਲ ਕਰਿਓ, ਫਿਰ ਉਹ ਚੀਜ਼ ਵਰਤੀ ਜਿੱਥੇ ਗੁਰੂ ਸਿੱਖ ਦੇ ਨਾਲ ਰਹਿਣ ਲੱਗ ਜਾਂਦਾ ਬਾਣੀ ਰੂਪ ਚ। ਜਾਮ ਗੁਰੂ ਹੋਏ ਬਲ ਧਨੈ ਕਿਆ ਗਰਭ ਦਿਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਸਿੱਖਾ ਸੁਰਤ ਕਰਕੇ ਗੁਰੂ ਨੂੰ ਚੇਤੇ ਕਰੀ, ਗੁਰੂ ਤੇਰੇ ਨਾਲ ਵਰਤਣ ਲੱਗ ਜਾਏਗਾ, ਬਿਲਕੁਲ ਨਾਲ ਵਰਤੇਗਾ। ਸਿੱਖ ਕੌਮ ਦੀ ਇੱਕ ਬਹੁਤ ਪਿਆਰੀ ਹਸਤੀ ਹੋਈ ਹੈ। ਮੈਂ ਅੱਗੇ ਵੀ ਕਈ ਵਾਰ ਬੇਨਤੀ ਕੀਤੀ, ਜਿਨ੍ਹਾਂ ਤੋਂ ਅਖੰਡ ਕੀਰਤਨੀ ਸ਼ੁਰੂਆਤ ਹੋਈ, ਗੋਰਿਆਂ ਨੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ। ਸਿੱਖ ਕੌਮ ਦੇ ਕਈ ਸੰਤ ਜੇਲ੍ਹ ਵਿੱਚ ਰਹੇ ਨੇ, ਬਾਬਾ ਵਿਸਾਖਾ ਸਿੰਘ ਵਰਗੀਆਂ ਰੂਹਾਂ।
ਉਹ ਸ਼੍ਰੀਮਾਨ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਲਾਹੌਰ ਜੇਲ੍ਹ ਵਿੱਚ ਗੋਰਿਆਂ ਨੇ ਬੰਦ ਕਰ ਦਿੱਤੇ ਤੇ ਗੋਰਿਆਂ ਦੀ ਚਾਲ ਸੀ, ਉਹਨਾਂ ਕਈ ਸੰਤਾਂ ਨੂੰ ਜ਼ਹਿਰ ਜਿਹੜੀ ਸੀ ਉਹ ਸਲੋ ਪੁਆਇਜ਼ਨ ਖਾਣੇ ਵਿੱਚ ਦਿੱਤੀ ਹੈ, ਜਾਂ ਭਾਂਡਿਆਂ ਨੂੰ ਪਾਰੇ ਦੀ ਪੁੱਠ ਲਾ ਕੇ ਉਹਨਾਂ ਨੂੰ ਖਾਣਾ ਖਿਲਾਉਂਦੇ ਰਹੇ ਤਾਂ ਜੋ ਇਹ ਸਹਿਜੇ ਸਹਿਜੇ ਹੌਲੀ ਹੌਲੀ ਮਰ ਜਾਣ। ਹਰ ਰਾਜ ਕਰਨ ਵਾਲੇ ਲੋਕ ਕੌਮਾਂ ਦੇ ਆਗੂਆਂ ਨੂੰ ਇੱਕਦਮ ਜਾਂ ਸਹਿਜੇ ਸਹਿਜੇ ਮਾਰਨਾ ਚਾਹੁੰਦੇ ਨੇ, ਜਿੱਥੇ ਇੱਕਦਮ ਚੀਜ਼ ਕੰਮ ਨਾ ਕਰੇ ਉਹ ਸਹਿਜ ਨਾਲ ਮਾਰਦੇ ਨੇ। ਤਾਂ ਉਹ ਸਲੋ ਪੁਆਇਜ਼ਨ ਦਿੱਤੀ ਜਾਂਦੀ ਸੀ। ਉਹ ਸੰਤ ਜਿਹੜੇ ਨੇ ਜਿਨ੍ਹਾਂ ਨੂੰ ਜ਼ਹਿਰ ਦਿੱਤੀ ਗਈ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਇੱਕ ਮਹਾਂਪੁਰਸ਼ ਇਸ ਤਰ੍ਹਾਂ ਦੇ ਹੋਏ, ਉਹਨਾਂ ਦਾ ਇੱਕ ਫੇਫੜਾ ਜੇਲ੍ਹ ਵਿੱਚ ਗਲ ਗਿਆ। ਤਾਂ ਉਦੋਂ ਬਾਹਰ ਉਹ ਗੱਲ ਆਈ ਵੀ ਜੇਲ੍ਹ ਵਿੱਚ ਜ਼ਹਿਰ ਦਿੱਤੀ ਜਾਂਦੀ। ਇੱਕੋ ਫੇਫੜੇ ਦੇ ਸਹਾਰੇ ਉਹਨਾਂ ਨੇ ਤੀਹ ਸਾਲ ਫਿਰ ਗੁਜ਼ਾਰੇ ਨੇ। ਸਰਹਾਲੀ ਦੇ ਲਾਗੇ ਉਹਨਾਂ ਦਾ ਸਥਾਨ, ਬਾਬਾ ਵਿਸਾਖਾ ਸਿੰਘ ਜੀ ਦੇ ਪਿੰਡ। ਤਾਂ ਗੋਰਿਆਂ ਨੇ ਭਾਈ ਰਣਧੀਰ ਸਿੰਘ ਜੀ ਨੂੰ ਵੀ ਜੇਲ੍ਹ ਵਿੱਚ ਇਹ ਚੀਜ਼ਾਂ ਦੇਣੀਆਂ ਚਾਹੀਆਂ। ਉਹਨਾਂ ਨੇ ਉਹਨਾਂ ਦਾ ਖਾਣਾ ਬੰਦ ਕਰ ਦਿੱਤਾ। ਮੈਨੂੰ ਤੁਹਾਡੇ ਬਰਤਨਾਂ ਵਿੱਚ ਭੋਜਨ ਨਹੀਂ ਛਕਣਾ। ਬਰਤਨ ਬਾਹਰੋਂ ਮੰਗਾਏ ਗਏ ਤਾਂ ਜੋ ਜੇਲ੍ਹ ਦੇ ਅੰਦਰ ਬੰਦ ਕੋਠੜੀ ਦੇ ਵਿੱਚ ਉਹਨਾਂ ਨੂੰ ਧੁੱਪ ਨਹੀਂ ਸੀ ਮਿਲ ਰਹੀ, ਆਇਰਨ ਨਹੀਂ ਸੀ ਮਿਲ ਰਿਹਾ, ਉਹਨਾਂ ਨੇ ਲੋਹੇ ਦੇ ਭਾਂਡੇ ਮੰਗਾਏ ਜਿੱਥੋਂ ਸਰਬ ਲੋਹ ਚੱਲਿਆ। ਹੁਣ ਅਸੀਂ ਉਹਨੂੰ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਲੈ ਗਏ। ਮੇਰੀ ਸਮਝ ਤੋਂ ਬਾਹਰ ਦੀ ਗੱਲ ਹੈ, ਮੈਂ ਨਿੰਦਿਆ ਨਹੀਂ ਕਰਾਂਗਾ। ਸਾਨੂੰ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਨੇ। ਜਿਨ੍ਹਾਂ ਮਹਾਂਪੁਰਸ਼ਾਂ ਨੇ ਰਸਤਾ ਸ਼ੁਰੂ ਕੀਤਾ ਉਹ ਬਿਲਕੁਲ ਸਹੀ ਹੁੰਦਾ, ਬਾਅਦ ਵਿੱਚ ਜਾ ਕੇ ਲੋਕ ਉਸ ਰਸਤੇ ਨੂੰ ਮੈਲਾ ਕਰ ਦਿੰਦੇ ਨੇ। ਜਿੱਥੋਂ ਗੰਗਾ ਫੁੱਟਦੀ ਹੈ ਗੰਗੋਤਰੀ ਤੋਂ, ਬਿਲਕੁਲ ਸ਼ੁੱਧ ਤੇ ਸਵੱਛ ਪਾਣੀ ਹੈ, ਉਹਦੇ ਵਿੱਚ ਇੱਕ ਸੂਈ ਵੀ ਡਿੱਗ ਜਾਏ ਤੇ ਨਜ਼ਰ ਆਉਂਦੀ ਹੈ। ਜਦੋਂ ਹਜ਼ਾਰਾਂ ਮੀਲ ਗੰਗਾ ਗੁਜ਼ਰ ਜਾਂਦੀ ਉਹ ਮੈਲੀ ਹੋ ਜਾਂਦੀ ਹੈ, ਕਿਉਂਕਿ ਉਹਦੇ ਵਿੱਚ ਨਾਲੇ ਡਿੱਗਦੇ। ਜਦੋਂ ਕੋਈ ਰਸਤੇ ਉੱਤੇ ਚੱਲਣ ਵਾਲੇ ਸੈਂਕੜੇ ਲੋਕ ਕਈ ਵਰੇ ਗੁਜ਼ਰ ਜਾਂਦੇ ਨੇ, ਉਹ ਰਸਤੇ ਤੇ ਚੱਲਣ ਵਾਲੇ ਲੋਕ ਉਹਨੂੰ ਮੈਲਾ ਕਰ ਦਿੰਦੇ ਨੇ। ਭਾਵ ਕਿਸੇ ਵੀ ਸਾਧੂ ਦਾ ਰਸਤਾ ਮਾੜਾ ਨਹੀਂ ਹੁੰਦਾ, ਪਰ ਉਹਦੇ ਅਨੁਯਾਈ ਬਾਅਦ ਵਿੱਚ ਉਹਨੂੰ ਮਾੜਾ ਕਰ ਦਿੰਦੇ। ਖੈਰ, ਜਿਹੜੀ ਮੈਂ ਗੱਲ ਕਹਿਣੀ ਸੀ, ਜੇਲ੍ਹ ਵਿੱਚ ਉਹਨਾਂ ਨੂੰ ਬੰਦ ਰੱਖਿਆ ਗੋਰਿਆਂ ਨੇ। ਸਮਾਂ ਮੇਰਾ ਸਮਾਪਤ ਹੋਣ ਲੱਗਾ, ਪੰਜ ਚਾਰ ਮਿੰਟ ਨੇ, ਧਿਆਨ ਨਾਲ ਸੁਣੋ। ਅੱਧੀ ਰਾਤ ਨੂੰ ਇੱਕ ਪਹਿਰੇਦਾਰ ਨੇ ਰੌਲਾ ਪਾ ਦਿੱਤਾ, ਭਾਈ ਸਾਹਿਬ ਦੀ ਬੈਰਕ ਵਿੱਚ ਕੋਈ ਬੰਦਾ ਆ ਗਿਆ, ਕੋਈ ਬੰਦਾ ਆ ਗਿਆ, ਰੌਲਾ ਪੈ ਗਿਆ, ਕੋਈ ਬੰਦਾ ਜੇਲ੍ਹ ਵਿੱਚ ਆ ਗਿਆ। ਦਬਾ ਦਬ ਮਸ਼ਾਲਾਂ ਜਗਾਈਆਂ, ਰੌਲਾ ਪੈ ਗਿਆ, ਜੇਲਰ ਜੇਲ੍ਹ ਸੁਪਰਡੈਂਟ ਪਹੁੰਚ ਗਿਆ, ਸਿਪਾਹੀ ਇਕੱਠੇ ਹੋ ਗਏ। ਮਸ਼ਾਲਾਂ ਜਗਾ ਕੇ ਭਾਈ ਸਾਹਿਬ ਦੀ ਬੈਰਕ ਦਾ ਜਿਹੜੀ ਉਹ ਕੋਠੜੀ ਸੀ, ਜਿੰਦਾ ਖੋਲ੍ਹਿਆ। ਜੇਲ੍ਹ ਸੁਪਰਡੈਂਟ ਪੁੱਛਦਾ, ਭਾਈ ਸਾਹਿਬ ਕੌਣ ਆਇਆ ਸੀ ਤੁਹਾਡੀ ਜੇਲ੍ਹ, ਤੁਹਾਡੀ ਕੋਠੜੀ 'ਚ ਕੌਣ ਆਇਆ ਸੀ? ਅੱਗੋਂ ਮੁਸਕਰਾ ਕੇ ਕਹਿੰਦੇ ਨੇ, ਵੇਖ ਲਓ, ਲੱਭ ਲਓ, ਆਲੇ ਦੁਆਲੇ ਛੋਟੀ ਜਿਹੀ ਤੇ ਕੋਠੜੀ ਹੈ। ਉਹਨਾਂ ਨੇ ਤਲਾਸ਼ੀ ਲਈ, ਕੋਈ ਚੀਜ਼ ਨਜ਼ਰ ਨਾ ਆਈ। ਪਹਿਰੇਦਾਰ ਕਹਿ ਰਿਹਾ ਜੀ ਮੈਂ ਵੇਖਿਆ ਦੋ ਬੰਦੇ ਮੈਨੂੰ ਦਿਸੇ ਨੇ, ਮੈਨੂੰ ਰੋਸ਼ਨੀ ਨਜ਼ਰ ਆਈ ਹੈ, ਮੈਨੂੰ ਗੱਲਾਂ ਬਾਤਾਂ ਸੁਣੀਆਂ ਨੇ, ਮੈਂ ਪ੍ਰਤੱਖ ਵੇਖਿਆ ਕੋਈ ਸੀ ਇਹਨਾਂ ਦੇ ਕੋਲ। ਜੇਲ੍ਹ ਸੁਪਰਡੈਂਟ ਕਹਿੰਦਾ, ਭਾਈ ਰਣਧੀਰ ਸਿੰਘ ਜੀ ਸੱਚੋ ਸੱਚ ਦੱਸ ਦਿਓ ਕੌਣ ਸੀ? ਅੱਗੋਂ ਭਾਈ ਰਣਧੀਰ ਸਿੰਘ ਕਹਿੰਦੇ ਨੇ, ਜੇਲਰ ਸਾਹਿਬ ਉਹ ਤੇ ਹੁਣ ਵੀ ਮੇਰੇ ਨਾਲ ਹੈ, ਤੈਨੂੰ ਨਹੀਂ ਦਿਸਦਾ ਮੈਂ ਕੀ ਕਰਾਂ, ਉਹ ਤੇ ਹੁਣ ਵੀ ਮੇਰੇ ਨਾਲ ਹੈ। ਜਿਹਨੂੰ ਤੁਸੀਂ ਲੱਭਦੇ ਹੋ ਪਹਿਰੇਦਾਰ ਰੋਜ਼ ਉਸ ਕੋਠੜੀ ਦੇ ਸਾਹਮਣੇ ਖਲੋਂਦਾ ਸੀ, ਰੋਜ਼ ਦਰਸ਼ਨ ਕਰਨ ਨਾਲ ਉਹ ਚੀਜ਼ ਉਹਨੂੰ ਝਲਕ ਪਈ ਤੇ ਆਖਿਆ, ਜਿਹਨੂੰ ਤੁਸੀਂ ਕਹਿੰਦੇ ਹੋ ਕੌਣ ਹੈ, ਉਹ ਤੇ ਹੁਣ ਵੀ ਮੇਰੇ ਨਾਲ ਹੈ। ਜੇਲਰ ਸਾਹਿਬ ਤੈਨੂੰ ਨਹੀਂ ਦਿਸਦਾ ਤੇ ਮੈਂ ਕੀ ਕਰਾਂ? ਜੇਲਰ ਨੇ ਪੁੱਛਿਆ, ਭਾਈ ਰਣਧੀਰ ਸਿੰਘ ਜੀ ਕੌਣ ਹੈ ਤੁਹਾਡੇ ਨਾਲ? ਤੇ ਇਹ ਸੱਚ ਹੈ, ਜਿਹੜੀ ਸੁਰਤ ਸ਼ਬਦ ਦੇ ਸੰਪਰਕ ਵਿੱਚ ਰਹਿਣ ਲੱਗ ਜਾਏ, ਸ਼ਬਦ ਗੁਰੂ ਉਹਦੇ ਨਾਲ ਰਹਿਣ ਲੱਗ ਜਾਂਦਾ ਹੈ। ਭਾਈ ਰਣਧੀਰ ਸਿੰਘ ਜੀ ਨੇ ਕਿਹਾ, ਮੇਰੇ ਨਾਲ ਹੈ ਹੁਣ ਵੀ। ਪੁੱਛਿਆ ਕੌਣ? ਤੇ ਵਜਬ ਵਿੱਚ ਆ ਕੇ ਕਹਿੰਦੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਇੱਕ ਵਾਰ ਪਿਆਰ ਨਾਲ ਕਹੋ, ਕਿਤੇ ਆਪਣੀ ਵੀ ਜ਼ਿੰਦਗੀ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਘਟੇ, ਮੇਰਾ ਗੁਰੂ ਸਾਡੇ ਨਾਲ ਵੀ ਰਵੇ। ਅਸੀਂ ਅਰਦਾਸ ਕਰੀਏ, ਪਾਤਸ਼ਾਹ ਸਾਨੂੰ ਤੁਹਾਡੇ ਨਾਲ ਰਹਿਣਾ ਨਹੀਂ ਆਇਆ, ਸਾਨੂੰ ਉਹ ਸੋਝੀ ਅਕਲ ਦਿਓ, ਅਸੀਂ ਤੁਹਾਡੇ ਚਰਨਾਂ ਵਿੱਚ ਰਹਿ ਸਕੀਏ, ਤੁਸੀਂ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਰੱਖ ਲਓ ਮਹਾਰਾਜ, ਅਸੀਂ ਤੁਹਾਡੇ ਨਾਲ ਰਹਿ ਲਈਏ। ਇੱਕ ਸਿਆਣੇ ਪੁੱਤਰ ਦੀ ਜ਼ੁਬਾਨ ਤੋਂ ਸੁਣੋਗੇ, ਜਦੋਂ ਲੋਕ ਪੁੱਛਦੇ ਨਾ ਮਾਂ ਪਿਓ ਪਿਤਾ ਜੀ ਤੁਹਾਡੇ ਨਾਲ ਰਹਿੰਦੇ, ਫਿਰ ਮਾਤਾ ਪਿਤਾ, ਤਾਂ ਜਿਹੜਾ ਤਾਂ ਅਣਜਾਣ ਹਉਮੈ ਵਿੱਚ ਉਹ ਕਹਿੰਦਾ ਹਾਂਜੀ ਮਾਤਾ ਪਿਤਾ ਮੇਰੇ ਨਾਲ ਰਹਿੰਦੇ। ਮਾਤਾ ਪਿਤਾ ਮੇਰੇ ਨਾਲ ਨਹੀਂ ਰਹਿੰਦੇ। ਅਸਲ ਸ਼ਬਦ ਇਹ ਹੋਣਾ ਚਾਹੀਦਾ, ਮੈਂ ਮਾਂ ਪਿਓ ਦੇ ਨਾਲ ਰਹਿ ਰਿਹਾ, ਕਿਉਂਕਿ ਘਰ ਤੇ ਉਹਨਾਂ ਦਾ, ਜਨਮ ਤੇ ਉਹਨੇ ਦਿੱਤਾ, ਪਾਲਿਆ ਤੇ ਉਹਨੇ ਹੈ। ਤੈਨੂੰ ਇਹ ਚਾਹੀਦਾ ਮੈਂ ਉਹਨਾਂ ਦੇ ਨਾਲ ਰਹਿ ਰਿਹਾ, ਉਹਨੇ ਮੈਨੂੰ ਆਪਣੇ ਨਾਲ ਰੱਖਿਆ, ਮੈਂ ਉਹਨਾਂ ਨੂੰ ਆਪਣੇ ਨਾਲ ਨਹੀਂ ਰੱਖਿਆ, ਕਿਉਂਕਿ ਜਨਮ ਉਹਨੇ ਮੈਨੂੰ ਦਿੱਤਾ। ਉਹ ਸਿੱਖਾ ਅਰਦਾਸ ਕਰ, ਤੈਨੂੰ ਰਹਿਣਾ ਨਹੀਂ ਆਉਂਦਾ, ਗੁਰੂ ਕਿਤੇ ਤੈਨੂੰ ਆਪਣੇ ਨਾਲ ਰੱਖ ਲੈ। ਆਪਾਂ ਕਹੀਏ ਪਿਆਰ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ, ਕਿਤੇ ਜੀਵਨ ਵਿੱਚ ਇਹ ਸਬੱਬ ਬਣੇ। ਪਿਆਰ ਨਾਲ ਪੜੋ, ਫਿਰ ਸਮਾਪਤੀ ਹੈ। ਮਿਲ ਕੇ ਕਹੋ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ, ਗੁਰ ਮੇਰੇ ਸੰਗ ਸਦਾ ਹੈ, ਸੰਗ ਸਦਾ ਹੈ।